ਸਤਿ ਸ਼੍ਰੀ ਅਕਾਲ ਜੀ ਦੋਸਤੋ, Kisan Mindset ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਤੇ ਆਪਾਂ ਬਾਈ ਹੋਰਾਂ ਨਾਲ ਪਹਿਲਾਂ ਵੀ ਗੱਲਬਾਤ ਕੀਤੀ ਹੈ ਤੇ ਆਪਾਂ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਉਣੇ ਆ। ਬਾਈ ਹੋਰਾਂ ਨੇ ਬਰਸੀਨ ਬੀਜੀ ਸੀ ਜਿਹੜੀ ਕਿ ਬਿਲਕੁਲ ਆਰਗੈਨਿਕ ਸੀਗੀ ਤੇ ਬਾਈ ਹੋਰਾਂ ਦੇ ਬੀਜਣ ਤੋਂ ਬਾਅਦ 15-20 ਦਿਨਾਂ ਤੱਕ ਵੀ ਇਹ ਬਰਸੀਨ ਹੋਈ ਨਹੀਂ ਹੈਗੀ। ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ, ਬਾਈ ਹੋਰਾਂ ਨੇ ਕਿਵੇਂ ਦੇਸੀ ਤਰੀਕੇ ਦੇ ਨਾਲ ਨਾ ਕੋਈ ਇਹ 'ਚ ਰੇਹ ਪਾਈ ਆ, ਨਾ ਕੋਈ ਸਪਰੇਅ ਕੀਤੀ ਆ। ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹਨਾਂ ਨੇ ਕਿਵੇਂ ਇਹਨੂੰ ਆਮ ਬਰਸੀਨ ਦੇ ਨਾਲ, ਜਿਹੜੀ ਕੈਮੀਕਲ ਵਾਲੀ ਬਰਸੀਨ ਹੁੰਦੀ ਆ ਉਹਦੇ ਨਾਲੋਂ ਕਿਵੇਂ ਇਹਦਾ ਜਿਹੜਾ ਫੁਟਾਰਾ ਵੱਧ ਲਿਆ ਤੇ ਕਿਵੇਂ ਇਹਦਾ ਹਾਈਟ ਦੇ ਵਿੱਚ ਵੀ ਇਹਨੂੰ ਉਹਦੇ ਨਾਲੋਂ ਵੱਡੀ ਕੀਤਾ। ਤੇ ਆਪਾਂ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਜਿਹੜੀ ਇਹ ਤੁਸੀਂ ਬਰਸੀਨ ਬੀਜੀ ਹੈਗੀ, ਇਹ ਬਿਲਕੁਲ ਆਰਗੈਨਿਕ ਆ ਬਾਈ?
ਹਾਂਜੀ, ਬਿਲਕੁਲ ਕੁਦਰਤੀ ਤਰੀਕੇ ਨਾਲ ਬੀਜੀ ਹੋਈ ਆ। ਕੋਈ ਇਹਦੇ ਵਿੱਚ ਥੱਲੇ ਜਿਵੇਂ ਆਪਾਂ DAP ਪਾਉਂਦੇ ਹਾਂ, ਕੁਛ DAP ਨਹੀਂ ਪਾਈ। ਐ ਲਾ ਲਓ ਵੀ ਇਹਦੇ ਵਿੱਚ ਤਾਂ ਰੂੜੀ ਦੀ ਖਾਦ ਵੀ ਨਹੀਂ ਸਾਤੋਂ ਪਾਈ ਗਈ।
ਅੱਛਾ ਬਾਈ ਜੀ।
ਹਾਂ, ਜਿਵੇਂ ਕਣਕ ਦੇ ਵਿੱਚ ਤਾਂ ਅਸੀਂ ਨੇ ਰੂੜੀ ਦੀ ਖਾਦ ਪਾ ਕੇ ਬੀਜੀ ਸੀ, ਇਹ 'ਚ ਤਾਂ ਕੁਛ ਵੀ ਨਹੀਂ ਪਾਇਆ ਹੈਗਾ।
ਠੀਕ ਹੈ ਜੀ।
ਐਵੇਂ ਹੀ ਬੀਜਤੀ ਸੀ ਜਿਵੇਂ ਆਪਣੀ ਜ਼ਮੀਨ ਵਾਹ ਕੇ ਬਸ।
ਇਹ ਬਾਈ ਜਦੋਂ ਤੁਸੀਂ ਬੀਜੀ ਆ, ਉਸ ਤੋਂ ਬਾਅਦ ਇਹ ਕਿੰਨੇ ਟਾਈਮ ਦੇ ਵਿੱਚ ਹੋ ਗਈ ਸੀ?
ਐ ਲਾ ਲਓ ਜੀ, ਪਹਿਲਾਂ ਤਾਂ ਇਹ ਪਹਿਲੀ ਵਾਰ ਤਾਂ ਬਹੁਤ ਮੁਸ਼ਕਲ ਨਾਲ ਹੋਈ ਹੈ, ਕਿਉਂਕਿ ਕੁਛ ਤਾਂ ਸਰਦੀ ਆ ਗਈ ਸੀ, ਕੁਛ ਇਹਦੀ ਉਹ ਨਹੀਂ ਹੋਈ ਸੀ, ਜ਼ਮੀਨ 'ਚ ਨਹੀਂ ਤਾਕਤ ਸੀ ਉਸ ਟਾਈਮ। ਤਾਂ ਫਿਰ ਐਂ ਲਾ ਲਓ ਵੀ ਸਾਨੂੰ ਹਰਾ ਚਾਰਾ ਵੱਧ ਬੀਜਣਾ ਪੈ ਗਿਆ, ਇਸ ਸਾਈਡ ਜਵੀ ਬੀਜੀ, ਫਿਰ ਉਹਦੇ ਨਾਲ ਸਾਡਾ ਉਹ ਹੋਇਆ।
ਠੀਕ ਹੈ ਜੀ।
ਅਤੇ ਫਿਰ ਜਦੋਂ ਇਹਦੀ ਗਰੋਥ ਨਹੀਂ ਹੋਈ, ਸਭ ਮੈਨੂੰ ਕਹਿਣ ਲੱਗ ਗਏ ਸੀ ਵੀ ਚਲੋ ਵੀ ਉੱਤੇ ਕੁਛ ਪਾਇਆ ਨਹੀਂ ਹੈਗਾ, ਵੀ ਇਹ ਮੁਸ਼ਕਿਲ ਆ ਹੁਣ। ਤਾਂ ਫਿਰ ਸਾਡੇ ਦਿਮਾਗ 'ਚ ਆਇਆ ਸੀਗਾ ਵੀ ਇਹ 'ਚ ਆਪਾਂ ਕੋਈ ਦੇਸੀ ਤਰੀਕਾ ਹੀ ਵਰਤਦੇ ਹਾਂ। ਫਿਰ ਅਸੀਂ ਇਹ 'ਚ ਜਿਵੇਂ ਆਪਣੇ ਰੂੜੀ ਹੁੰਦੀ ਆ, ਰੂੜੀ ਟੋਏ ਦੇ ਵਿੱਚ ਰੂੜੀ ਢੇਰੀ ਕਰਕੇ ਗੋਹਾ ਆਪਣਾ, ਉਹਦਾ ਪਾਣੀ ਪਾਇਆ ਸੀ ਇਹਦੇ ਵਿੱਚ, ਸਰਕੂਲੇਟ ਕੀਤਾ ਸੀਗਾ।
ਠੀਕ ਹੈ ਜੀ। ਅੱਛਾ, ਵੀ ਮਤਲਬ ਵੀ ਜਿਹੜਾ ਰੂੜੀ ਵਾਲਾ ਪਾਣੀ ਸਾਰ।
ਹਾਂ, ਰੂੜੀ ਵਾਲਾ ਪਾਣੀ, ਜਿਵੇਂ ਲਾਲ ਪਾਣੀ ਹੁੰਦਾ ਜਿਹੜਾ ਉਹ ਇਹਦੇ ਵਿੱਚ ਪਾਇਆ, ਉਹ ਪਾਣੀ ਲਾਇਆ।
ਹਾਂਜੀ।
ਜਦੋਂ ਵੀ ਪਾਣੀ ਲਾਉਂਦੇ ਸੀਗੇ ਉਹਦੇ ਨਾਲ ਐਂ ਲਾ ਲਓ ਵੀ ਬਿਨਾਂ ਕੁਛ ਪਾਏ ਤੋਂ ਜਿਹੜਾ ਬਸੀਨ ਐਂ ਲੱਗਦਾ ਸੀ ਵੀ ਇਹ ਹੋਣਾ ਹੀ ਨਹੀਂ ਗਾ, ਜਾਂ ਤਾਂ ਇਹ 'ਚ ਕੁਛ ਪਾਉਣਾ ਪਊ ਜਾਂ ਇਹਨੂੰ ਬਸ ਐਂ ਲਾ ਲਓ ਵੀ ਵਾਹ ਕੇ ਕੁਛ ਹੋਰ ਬੀਜਣਾ ਪਊ। ਹੁਣ ਐਂ ਲਾ ਲਓ ਵੀ ਬਿਨਾਂ ਕੁਛ ਯੂਰੀਆ ਜਾਂ ਕੁਛ ਪਾਏ ਤੋਂ ਇਹ ਉਹਦੇ ਨਾਲ ਤੇ ਆ ਜਿਹੜੀਆਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਦੇਸੀ ਤਰੀਕੇ ਵਰਤਦੇ ਆਪਾਂ, ਅਤੇ ਉਹਨਾਂ ਨਾਲ ਹੀ ਲਾ ਲਓ ਇਹ ਇੰਨਾ ਬਸਰੀਨ ਆਪਣਾ ਵਧੀਆ ਹੋ ਗਿਆ।
ਠੀਕ ਹੈ ਜੀ।
ਹਾਂ, ਜਿਹੜਾ ਹੁਣ ਐਂ ਲਾ ਲਓ ਵੀ ਕੈਮੀਕਲ ਵਾਲੇ ਬਸਰੀਨ ਤੋਂ ਵੀ ਜ਼ਿਆਦਾ ਉੱਤੋਂ ਦੀ ਹੋ ਰਿਹਾ ਹੁਣ ਇਹ।
ਅੱਛਾ ਬਾਈ ਜੀ, ਤੇ ਇਹ ਬਾਈ ਇਹ ਗਲਿਆ ਸੜਿਆ ਕਿੰਨਾ ਕੁ ਨੀਚੋਂ?
ਹਾਂਜੀ। ਨਾ, ਗਲਿਆ ਸੜਿਆ ਤਾਂ ਵੀਰੇ ਬਿਲਕੁਲ ਨਹੀਂ, ਕਿਉਂਕਿ ਨੀਚੇ ਤਾਂ ਇਹਦੇ ਨਾ ਤਾਂ ਕੋਈ ਗਰਮੈਸ਼ ਵਗੈਰਾ, ਜਿਵੇਂ ਕੋਈ ਯੂਰੀਆ ਪਾਉਣਾ ਜਾਂ ਕੋਈ ਹੋਰ ਇਹਨੂੰ ਫੰਗਸ ਵਗੈਰਾ ਕੁਛ ਪਈ ਉਹ ਨਹੀਂ ਹੈਗੀ।
ਹਾਂਜੀ।
ਗਲਦਾ ਤਾਂ ਹੈ ਨਹੀਂ ਇਹ, ਜਿਵੇਂ ਡਿੱਗ ਵੀ ਜਾਂਦਾ ਕੁਛ ਨਹੀਂ ਇੰਨਾ ਗਲਦਾ ਹੈਗਾ ਇਹ, ਨਾਲ ਦੀ ਨਾਲ ਵੱਢੀ ਜਾਂਦੇ।
ਹਾਂਜੀ। ਅੱਛਾ ਬਾਈ ਜੀ, ਹਾਂ ਜਿਵੇਂ ਆਪਣਾ ਦੂਜਾ ਹੁੰਦਾ ਨਾ ਉਹ ਗਲ ਜਾਂਦਾ ਹੁੰਦਾ ਗਾ।
ਹਾਂ, ਹਾਂਜੀ। ਨਾ ਨਾ ਵੀਰੇ, ਗਲਿਆ ਨਹੀਂ ਹੈਗਾ, ਜਿਵੇਂ ਡਿੱਗ ਵੀ ਪਿਆ ਇਹਦੇ ਵਿੱਚ। ਉਰੇ ਥੋੜ੍ਹਾ ਜਿਹਾ ਪੱਠੇ ਨੇੜੇ ਹੋਣ ਕਰਕੇ ਕੁੱਤੇ ਵੀ ਬਹੁਤ ਆਉਂਦੇ ਨੇ, ਉਹ ਉੱਪਰ ਐਂ ਲਾ ਲਓ ਮੱਧ ਜਾਂਦੇ ਨੇ ਅਤੇ ਲਿਟੀ ਜਾਂਦੇ ਨੇ, ਪਰ ਫਿਰ ਵੀ ਨਹੀਂ, ਮੈਂ ਨਹੀਂ ਹੈਗਾ ਵੀ ਇਹ ਗਲ ਗਿਆ ਜਾਂ ਪਾਣੀ ਜ਼ਿਆਦਾ ਲੱਗਣ ਕਰਕੇ ਇਹਨੂੰ ਕੋਈ ਨੁਕਸਾਨ ਹੋ ਗਿਆ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਈ ਜਿਹੜਾ ਆਹ ਪਿੱਛੇ ਆਪਾਂ ਦੇਖ ਰਹੇ ਹਾਂਗੇ, ਇਹ ਵੀ ਵਧੀਆ ਹੋ ਰਿਹਾ ਹੈਗਾ।
ਹਾਂਜੀ।
ਇਹਨੂੰ ਬਾਈ ਕਿੰਨੇ ਦਿਨ ਹੋ ਗਏ ਇਹਨੂੰ ਬਾਈ ਇੱਥੋਂ ਵੀ ਕਟਾਈ ਕਰੀ ਨੂੰ ਇਹ?
ਇਹਨੂੰ ਐ ਲਾ ਲਓ ਵੀਰ ਜੀ, ਜਿਹੜੀ ਜਗ੍ਹਾ 'ਤੇ ਹੁਣ ਤੁਸੀਂ ਦੇਖ ਰਹੇ ਹੋ ਕੁਛ ਤਾਂ ਇਹ ਥੋੜ੍ਹਾ ਜਿਹਾ ਪਾਣੀ ਲਾਉਣ ਵਾਲਾ ਹੋ ਰਿਹਾ ਹੁਣ, ਪਾਣੀ ਕਰਕੇ ਥੋੜ੍ਹਾ ਜਿਹਾ ਉੱਪਰੋਂ ਪੱਤੇ ਕਮਲਾ ਰਹੇ ਨੇ।
ਇੱਥੋਂ। ਠੀਕ ਹੈ ਬਾਈ।
ਇਹਨੂੰ ਲਾ ਲਓ 10 ਤੋਂ ਲੈ 15 ਦਿਨ ਮੈਕਸੀਮਮ ਹੋਣਗੇ, 15 ਦਿਨਾਂ ਤੋਂ ਘੱਟ ਹੀ ਘੱਟ ਹੋਏ ਨੇ ਇਹਨੂੰ
ਹਾਂਜੀ। ਅੱਛਾ, 15 ਦਿਨਾਂ ਦੇ ਵਿੱਚ ਵੀ ਦੁਬਾਰਾ ਇਹ ਵੱਢਣ ਵਾਲਾ ਯੋਗ ਹੋ ਗਿਆ।
ਦੁਬਾਰੇ, ਹਾਂ ਵੱਢਣ ਵਾਲਾ ਹੋ ਗਿਆ। ਹਾਂ, ਹੁਣ ਤੁਸੀਂ ਇਹ ਹਿਸਾਬ ਲਾ ਸਕਦੇ ਹੋ ਵੀ ਮੇਰੇ ਲਵੇ 2 ਵਿੱਘਿਆਂ ਦੇ ਕਰੀਬ ਜਵੀ ਹੈ ਇੱਧਰ, ਜੇ ਤੁਸੀਂ ਦਿਖਾਓਗੇ ਨਾ, ਮੈਨੂੰ ਇੰਨੀ ਜਗ੍ਹਾ ਬੀਜਣੀ ਪਈ ਸੀ ਹਰੇ ਚਾਰੇ ਵਾਸਤੇ, ਜਿਹੜਾ ਹੁਣ ਮੈਨੂੰ ਇਹੀ ਇਕੱਲਾ ਬਰਸੀਨ ਹੀ ਸਾਰਿਆ ਤੇ ਜਵੀ ਮੈਂ ਆਪਦੇ ਬੀਜ ਵਾਸਤੇ ਪਕਾ ਲਈ।
ਠੀਕ ਹੈ ਬਾਈ। ਅੱਛਾ ਜੀ, ਦੁਬਾਰਾ। ਅੱਛਾ, ਇਹ ਬਰਸੀਨ ਆ ਬਈ, ਇਹ ਕਿੰਨੇ ਥਾਂ ਦੇ ਵਿੱਚ ਬੀਜੀ ਹੋਈ ਆ?
ਇਹ ਸਾਰਾ ਇੱਕ ਵਿੱਘਾ ਜੀ, ਇੱਕ ਵਿੱਘੇ ਦੇ ਵਿੱਚ।
ਇੱਕ ਵਿੱਘੇ ਦੇ ਵਿੱਚ।
ਹਾਂ
ਤੇ ਤੁਹਾਨੂੰ ਦੁਬਾਰੇ ਵੀ ਇਹ ਬਰਸੀਨ ਹੋਈ ਨਹੀਂ ਹੈਗੀ, ਇਹ ਤੋਂ ਅੱਕ ਕੇ ਕਹਿ ਲਈਏ ਵੀ ਆਪਾਂ ਨੂੰ ਦੁਬਾਰੇ ਦੂਜੀ ਫਸਲ ਬੀਜਣੀ ਪਈ।
ਹਾਂ, ਨਾ ਇਹ ਮਤਲਬ ਆਪਦੇ ਉਹਦੇ ਤੌਰ 'ਤੇ ਪਹਿਲਾਂ ਹੀ ਸਾਨੂੰ ਐਂ ਸੀ ਨਾ ਵੀ ਤਜਰਬਾ ਕਰ ਰਹੇ ਇਸ ਵਾਰ ਵੀ ਚਲੋ ਆਪਾਂ ਹਰਾ ਚਾਰਾ ਵੱਧ ਬੀਜ ਲੈਂਦੇ ਹਾਂ, ਐਡਵਾਂਸ ਦੇ ਵਿੱਚ ਹੀ ਪਹਿਲਾਂ ਬੀਜ ਲਿਆ ਸੀ, ਇਸੇ ਮਕਸਦ ਨਾਲ ਬੀਜਿਆ ਸੀ ਵੀ ਚਲੋ ਜਵੀ ਬੀਜ ਲੈਂਦੇ ਹਾਂ, ਵੀ ਜੇ ਹਰੇ ਚਾਰੇ ਦੀ ਘਾਟ ਪੈ ਗਈ ਉਹਨੂੰ ਚਾਰ ਲਾਂਗੇ, ਨਹੀਂ ਉਹਨੂੰ ਵੀ ਪਕਾ ਲਾ।
ਅੱਛਾ ਜੀ, ਐਡਵਾਂਸ ਦੇ ਵਿੱਚ ਰੱਖੀ। ਠੀਕ ਹੈ, ਮਤਲਬ ਵੀ ਤੁਹਾਨੂੰ ਇਹ ਸੀਗਾ ਵੀ ਬਿਨਾਂ ਕੈਮੀਕਲ ਤੋਂ ਖੇਤੀ ਹੋ ਨਹੀਂ ਸਕਦੀ ਹੈਗੀ, ਵੀ ਹੋਣੀ ਨਹੀਂ ਹੈਗੀ, ਵੀ ਆਪਾਂ ਨੂੰ ਵੱਧ ਬੀਜਣਾ ਪਊਗਾ।
ਹੋਣੀ ਹੋ ਨਹੀਂ ਸਕਦੀ, ਹੋਣੀ ਨਹੀਂ ਹੈਗੀ ਵੀ ਆਪਾਂ ਵੱਧ ਬੀਜ ਲੈਂਦੇ ਹਾਂ।
ਤੇ ਬਈ ਫਿਰ ਜਿਹੜਾ ਉਹ ਤੁਸੀਂ ਲਾਲ ਪਾਣੀ ਲਾਇਆ ਵੀ ਰੂੜੀ ਦਾ ਪਾਣੀ ਲਾਇਆ, ਉਹਦਾ ਬਈ ਆਈਡੀਆ ਤੁਹਾਡੇ ਦਿਮਾਗ 'ਚ ਕਿੱਥੋਂ ਆਇਆ?
ਉਹਦੇ ਆਈਡੀਆ ਵੀਰ ਜੀ ਬਸ ਆਪਣੇ ਮਿੱਤਰ ਨੇ ਕਹਾਂ ਜੀ ਕੁਲਵੀਰ ਸਿੰਘ, ਅਤੇ ਇਹ ਮੇਰੇ ਤੋਂ ਐਂ ਲਾ ਲਓ ਵੀ ਲਗਭਗ ਪਹਿਲਾਂ ਤੋਂ ਹੀ ਖੇਤੀ ਕਰਦੇ ਨੇ, ਜ਼ਿਆਦਾ ਤਜਰਬਾ ਇਹਨਾਂ ਨੇ ਕੋਈ ਥੋੜ੍ਹਾ ਬਹੁਤਾ ਕਰਿਆ ਹੋਊ ਤਜਰਬਾ ਵੀ ਹਰੇ ਚਾਰੇ 'ਤੇ ਆਪਦੇ 'ਤੇ ਕੈਮੀਕਲ ਵਾਲੇ 'ਚ ਕੀਤਾ ਹੋਊਗਾ, ਇਹਨਾਂ ਨੇ ਦੱਸਿਆ ਮੈਨੂੰ ਵੀ ਐਂ ਕਰਕੇ ਅਸੀਂ ਇਹ ਤਰੀਕਾ ਪਹਿਲਾਂ ਵਰਤ ਦਿੰਦੇ ਹੁੰਦੇ ਵੀ ਐਵੇਂ ਜਿਵੇਂ ਆਪਾਂ ਖਾਲ ਦੇ ਵਿੱਚ ਗੋਹਾ ਲਾ ਦਿੰਦੇ ਵੀ ਤੂੰ ਉਹ ਕਰਿਆ ਕਰ।
ਅੱਛਾ ਬਾਈ, ਠੀਕ ਹੈ ਬਾਈ ਜੀ। ਤੇ ਆਜੋ ਬਾਈ ਜੀ। ਅੱਛਾ ਬਾਈ ਜੀ। ਅੱਛਾ, ਠੀਕ ਹੈ ਬਾਈ ਜੀ। ਅੱਛਾ ਬਾਈ ਜੀ। ਅੱਛਾ ਬਾਈ, ਚਲੋ ਆਪਾਂ ਬਾਈ ਹੋਰਾਂ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਤੇ ਬਾਈ ਜੀ ਤੁਹਾਡਾ ਨਾਮ ਕੀ ਹੈ?
ਕੁਲਵੀਰ ਸਿੰਘ ਜੀ।
ਕੁਲਵੀਰ ਸਿੰਘ। ਪਿੰਡ ਤੁਹਾਡਾ ਬਾਈ?
ਗੰਡੂਆਂ ਜੀ।
ਗੰਡੂਆ ਹੀ ਹੈ ਪਿੰਡ। ਠੀਕ ਹੈ ਬਾਈ ਜੀ। ਤੇ ਬਾਈ ਜਿਹੜਾ ਇਹ ਤੁਸੀਂ ਬਾਈ ਹੋਰਾਂ ਨੂੰ ਆਈਡੀਆ ਦਿੱਤਾ, ਇਹ ਬਾਈ ਤੁਹਾਡੇ ਦਿਮਾਗ ਦੇ ਵਿੱਚ ਕਿੱਥੋਂ ਆਇਆ? ਤੁਸੀਂ ਪਹਿਲਾਂ ਵਰਤਿਆ ਸੀ ਕਿ ਦੇਖਿਆ ਸੀ ਕਿ ਕਿਵੇਂ ਸੀ, ਇਹ ਦੱਸੋ ਬਾਈ।
ਇਹ ਸਿਆਣੇ ਬਜ਼ੁਰਗਾਂ ਤੋਂ ਲਿੱਤੀ ਹੋਈ ਰਾਏ ਸੀਗੀ ਜੀ ਪਹਿਲਾਂ, 2-4 ਸਾਲ ਪਹਿਲਾਂ ਜੀ।
ਅੱਛਾ ਬਾਈ।
ਉਹ ਦੱਸਦੇ ਹੁੰਦੇ ਤੇ ਜੀ ਵੀ ਜੇ ਕਈ ਵਾਰ ਜਦੋਂ ਆਪਾਂ ਪਾਣੀ ਲਾਉਂਦੇ ਹਾਂ ਵੀ ਕੁਛ ਨਾ ਕੁਛ ਵਿੱਚ ਵੀ ਦੇਸੀ ਤੱਤ ਆਪਣਾ ਜੀ ਰੂੜੀ ਦਾ ਵੀ ਖੋਰ ਕੇ ਵਿੱਚ ਇਹਦੇ ਪਾਣੀ ਦੇ ਨਾਲ ਲਾਈ ਜਾਓ ਜੀ।
ਅੱਛਾ ਜੀ। ਅੱਛਾ ਬਾਈ।
ਉਹ ਸਾਨੂੰ ਬਹੁਤ ਵਧੀਆ ਲੱਗਿਆ ਜੀ ਪਹਿਲਾਂ ਤੋਂ ਹੀ, ਵੀ ਜੇ ਕਈ ਵਾਰ ਸਾਨੂੰ ਦਿੱਕਤ ਪੈਂਦੀ ਤੇ ਅਸੀਂ ਇੱਦਾਂ ਹੀ ਕਰਦੇ ਤੇ ਜੀ।
ਅੱਛਾ ਬਾਈ, ਠੀਕ ਹੈ ਬਾਈ। ਤੁਸੀਂ ਤੇ ਹੋਰ ਵੀ ਆਰਗੈਨਿਕ ਖੇਤੀ ਤੁਸੀਂ ਕਰਦੇ ਹੋ ਕਿ ਨਹੀਂ ਬਾਈ?
ਨਾ, ਕਰਦੇ ਨਹੀਂ ਜੀ, ਐਵੇਂ ਕਹਿ ਦਈਏ।
ਅੱਛਾ, ਵੀ ਲੱਗੋਗੇ ਹਲੇ ਬਾਈ ਹੋਰਾਂ ਨਾਲ ਲੱਗ ਕੇ?
ਹਾਂ ਜੀ, ਹੌਲੀ ਹੌਲੀ ਤਿਆਰੀ ਕਰਾਂਗੇ ਜੀ। ਬਸ ਹੁਣ ਰੂੜੀ ਦਾ ਰੇਹ ਜ਼ਿਆਦਾ ਪਾ ਕੇ ਜੀ, ਉਦੋਂ ਬਾਅਦ ਤਾਕਤ ਬਣ ਜੂਗੀ, ਉਦੋਂ ਬਾਅਦ ਮਿਹਨਤ ਕਰਾਂਗੇ।
ਅੱਛਾ, ਵੀ ਹਲੇ ਵੀ ਰੇਹ ਸਪਰੇ ਘਟਾਈ ਜਾਓਗੇ, ਕੁਦਰਤੀ ਚੀਜ਼ਾਂ ਵਧਾਈ ਜਾਓਗੇ ਬਾਈ।
ਹਾਂ ਜੀ, ਹਾਂ ਜੀ, ਹਾਂ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ ਜੀ।
ਬਾਕੀ ਇਹ ਮੇਰੇ ਨਾਲ ਹੀ ਕਰਾ ਰਹੇ ਨੇ ਨਾ, ਐ ਲਾ ਲਓ
ਅੱਛਾ ਬਾਈ ਜੀ,
ਬਾਕੀ ਇਕੱਠੀ ਹੈ ਜੀ ਸਾਡਾ ਕੰਮ ਜੀ ਉਰੇ।
ਤਜਰਬਾ ਇਹਨਾਂ ਨੂੰ ਸਾਡਾ ਇਕੱਠੀ ਹੋ ਰਿਹਾ, ਜਦੋਂ ਕੁਛ ਸਪਰੇਅ ਕਰਨੀ ਆ, ਗੁੱਡਣੀ ਆ, ਇਹ ਐ ਲਾ ਲਓ ਵੀ ਆਪਣੇ ਨਾਲ ਹੀ ਹੁੰਦੇ ਨੇ ਜੀ।
ਠੀਕ ਹੈ, ਮਤਲਬ ਵੀ ਤੁਹਾਡੀ ਹੰਸਾਂ ਦੀ ਜੋੜੀ ਬਣੀ ਹੋਈ ਹੈ ਇਹ।
ਹਾਂ, ਸਾਡਾ ਸਾਂਝਿਆਂ ਦੀ ਆਈ ਇਹ, ਹਾਂ ਜੋੜੀ ਐ ਲਾ ਲਓ ਵੀ ਸਾਡਾ ਸਾਂਝਿਆਂ ਦੀ ਆਈ ਕੰਮ ਤਾਂ ਇਹ,
ਹਾਂਜੀ ਹਾਂਜੀ।
ਠੀਕ ਹੈ ਬਾਈ।
ਸਾਡਾ ਕੋਈ ਐ ਫਰਕ ਨਹੀਂ ਹੈਗਾ ਵੀ ਇਹ ਮੇਰੀ ਜ਼ਮੀਨ ਆ ਜਾਂ ਕੁਛ ਹੋਰ ਆ।
ਅੱਛਾ ਬਾਈ, ਵੀ ਤੁਸੀਂ ਇਹਨਾਂ ਨਾਲ ਕੰਮ ਕਰਾਉਣੇ, ਇਹ ਬਾਈ ਹੋਰੀ ਤੁਹਾਡੇ ਨਾਲ ਕਰਾਉਣੇ ਨੇਗੇ।
ਹਾਂ ਜੀ, ਹਾਂ ਜੀ, ਬਸ।
ਇਹ ਇੱਕ ਵੀ ਆਪਣੀ ਪੁਰਾਣੀ ਸਾਂਝਾਂ ਨੇਗੀਆਂ ਜਿਹੜੀਆਂ
ਹਾਂ ਜੀ।
ਹਾਂ ਉਹੀ ਇਹ,
ਆਪਣੀਆਂ।
ਹਾਂ ਜੀ, ਹਾਂਜੀ ਹਾਂਜੀ।
ਕਿਉਂਕਿ ਕੁਦਰਤੀ ਖੇਤੀ 'ਚ ਇਹ ਵੀ ਬਹੁਤ ਜ਼ਰੂਰੀ ਚੀਜ਼ਾਂ ਜੀ, ਕਿਉਂਕਿ ਆਪਾਂ ਨੂੰ ਹੱਥਾਂ ਨਾਲ ਮਿਹਨਤ ਵੱਧ ਕਰਨੀ ਪਊਗੀ, ਉਹਦੇ ਵਾਸਤੇ ਆਪਾਂ ਨੂੰ ਬੰਦਿਆਂ ਦੀ ਜ਼ਰੂਰਤ ਜ਼ਿਆਦਾ ਆ।
ਹਾਂ ਬਾਈ, ਸਾਂਝ ਜ਼ਰੂਰੀ। ਹਾਂਜੀ
ਜੇ ਆਪਣੀ ਆਪ 'ਚ ਸਾਂਝ ਹੋਊਗੀ ਫੇਰ ਹੀ ਆਪਾਂ ਇਹ ਕੰਮ ਕਰ ਸਕਦੇ ਹਾਂ।
ਹਾਂਜੀ ਹਾਂਜੀ। ਠੀਕ ਹੈ ਬਾਈ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਕਰਿਓ। ਜੇ ਤੁਸੀਂ ਸਾਡੀ ਵੀਡੀਓ YouTube ਤੇ ਦੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।